ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੂਹੀ ਮਹੱਲਾ ਪੰਜਵਾ। ਪਾਰ ਬ੍ਰਹਮ ਪਰਮੇਸ਼ਰ ਸਤਿਗੁਰ ਆਪੇ ਕਰਣੈ ਹਾਰਾ। ਚਰਨ ਧੂੜ ਤੇਰੀ ਸੇਵਕ ਮੰਗੈ ਮਾਗੈ ਤੇਰੇ ਦਰਸ਼ਨ ਕਉ ਬਲਿਹਾਰਾ।
ਤੇ ਚਰਨ ਧੂੜ ਤੇਰੀ ਸੇਵਕ ਮਾਗੈ, ਤੇਰੇ ਦਰਸ਼ਨ ਕਉ ਬਲਿਹਾਰਾ।
ਮੇਰੇ RAM ਰਾਏ ਜਿਉ ਰਾਖੈ ਤਿਉ ਰਹੀਐ, ਤੁਧ ਭਾਵੈ ਤਾਂ ਨਾਮ ਜਪਾਵੈ।
ਹਾਂਜੀ, ਚਰਨ ਧੂੜ ਤੇਰੀ, ਹਾਂਜੀ, ਤੇਰੀ ਪਦ ਤੇ ਠਮਕ। ਚਰਨ ਧੂੜ ਤੇਰੀ ਸੇਵਕ ਮਾਗੈ ਤੇਰੇ। ਚਲੋ ਜੀ।
ਤੁਧ ਭਾਵੈ ਤਾਂ ਨਾਮ ਜਪਾਵੈ, ਸੁਖ ਤੇਰਾ ਦਿੱਤਾ ਲਹੀਐ। ਰਹਾਉ।
ਪਿਛਲੀ ਵੀ ਪੜ੍ਹ ਦਿਆ ਕਰ ਪੰਕਤੀ। ਚਰਨ ਧੂੜ ਤੇਰੀ ਸੇਵਕ ਮਾਗੈ, ਤੇਰੇ ਦਰਸ਼ਨ ਕੋ ਬਲਿਹਾਰਾ। ਮੇਰੇ RAM ਰਾਏ ਜਿਉ ਰਾਖੈ ਤਿਉ ਰਹੀਐ, ਤੁਧ ਭਾਵੈ ਤਾ ਨਾਮ ਜਪਾਵੈ, ਸੁਖ ਤੇਰਾ ਦਿੱਤਾ ਲਹੀਐ।
ਰਹਾਉ। ਤੁਧ ਭਾ ਮੁਕਤ ਭੁਗਤ ਜੁਗਤ ਤੇਰੀ ਸੇਵਾ।
ਮੁਕਤ ਭੁਗਤ ਜੁਗਤ ਤੇਰੀ ਸੇਵਾ।
ਜਿਸ ਤੂੰ ਆਪ ਕਰਾਏ।
ਜਿਸ ਪਦ ਤੇ ਯਮਕ ਲਾ ਦੇਣੀ ਹੈ, ਜਿਸ ਤੂੰ ਨਹੀਂ ਕਹਿਣਾ ਹੈ, ਜਿਸ ਤੂੰ ਆਪ ਕਰਾਏ।
ਤਹਾ ਬੈਕੁੰਠ ਜਹ ਕੀਰਤਨ ਤੇਰਾ, ਤੂੰ ਆਪੇ ਸਰਦਾ ਲਾਏ।
ਆਪੇ ਨਹੀਂ ਕਹਿਣਾ, ਆਪੇ ਹੀ ਬੋਲਣਾ ਪੋਲਾ। ਤੂੰ ਆਪੇ ਸਰਦਾ ਲਾਏ।
ਸਿਮਰ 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 ਨਾਮ ਜੀਵਾ, ਤਨ ਮਨ ਹੋਏ ਨਿਹਾਲਾ। ਚਰਨ ਕਮਲ ਤੇਰੇ ਧੋਏ ਧੋਏ ਪੀਵਾ, ਮੇਰੇ ਸਤਿਗੁਰ ਦੀਨ ਦਇਆਲਾ। ਕੁਰਬਾਨ ਜਾਈ ਉਸ ਵੇਲਾ ਸੁਹਾਵੀ, ਜਿਤ ਤੁਮਰੈ ਦੁਆਰੈ ਆਇਆ।
ਜਿਤ ਤੁਮਰੈ ਦੁਆਰੈ ਆਇਆ।
ਨਾਨਕ ਕਉ ਪ੍ਰਭ ਭਏ ਕਿਰਪਾਲਾ।
ਕਿਰਪਾਲਾ, ਰਾਰੇ ਨੂੰ ਸਿਆਰੀ ਲਾ ਕੇ ਬੋਲਣਾ।
ਨਾਨਕ ਕਉ ਪ੍ਰਭ ਭਏ ਕਿਰਪਾਲਾ, ਸਤਿਗੁਰ ਪੂਰਾ ਪਾਇਆ।
ਸਤਿਗੁਰ ਪੂਰਾ ਪਾਇਆ। ਸੂਹੀ ਮਹੱਲਾ ਪੰਜਵਾ। ਤੁਧ ਚਿਤ ਆਏ ਮਹਾ ਆਨੰਦਾ, ਜਿਸ ਵਿਸਰਹਿ ਸੋ ਮਰ ਜਾਏ। ਦਇਆਲ ਹੋਵਹਿ ਜਿਸ ਉਪਰ ਕਰਤੇ, ਸੋ ਤੁਧ ਸਦਾ ਧਿਆਏ। ਮੇਰੇ ਸਾਹਿਬ ਤੂੰ ਮੈਂ ਮਾਣ ਨਿਮਾਣੀ। ਇਹ ਮੈਂ ਮਾਣ ਪਾਠ ਨਹੀਂ ਕਰਨਾ। ਮੇਰੇ ਸਾਹਿਬ ਇੱਥੇ ਵਿਸਰਾਮ ਹੈ। ਤੂੰ ਮੈਂ ਇੱਥੇ ਠਮਕ ਲਾ ਦੇਣੀ ਹੈ। ਮਾਣ ਨਿਮਾਣੀ।
ਤੂੰ ਮੇਰੇ ਸਾਹਿਬ ਤੇ ਵਿਸਰਾਮ ਹੈ ਜੀ। ਮੇਰੇ ਸਾਹਿਬ ਤੂੰ ਮੈਂ ਮਾਣ ਨਿਮਾਣੀ। ਅਰਦਾਸ ਕਰੀ ਪ੍ਰਭ ਆਪਣੇ ਆਗੈ, ਸੁਣ ਸੁਣ ਜੀਵਾ ਤੇਰੀ ਬਾਣੀ। ਰਹਾਉ। ਚਰਨ ਧੂੜ ਤੇਰੇ ਜਨ ਕੀ ਹੋਵਾ, ਤੇਰੇ ਦਰਸ਼ਨ ਕਉ ਬਲ ਜਾਈ। ਅੰਮ੍ਰਿਤ ਬਚਨ ਹਿਰਦੈ ਔਰ ਧਾਰੀ, ਤਉ ਕਿਰਪਾ ਤੇ ਸੰਗ ਪਾਈ। ਅੰਤਰ ਕੀ ਗਤ ਤੁਧ ਪਹਿ ਸਾਰੀ, ਤੁਧ ਜੀਵਡ ਅਵਰ ਨ ਕੋਈ। ਜਿਸ ਨੂੰ ਲਾਇ ਲੈਹਿ ਸੋ ਲਾਗੈ, ਭਗਤ ਤੁਹਾਰਾ ਸੋਈ। ਦੁਇ ਕਰ ਜੋੜ ਮਾਗੋ ਇਕ ਦਾਨਾ, ਸਾਹਿਬ ਤੁਠੈ ਪਾਵਾ। ਸਾਸ ਸਾਸ ਨਾਨਕ ਆਰਾਧੇ, ਆਠ ਪਹਿਰ ਗੁਣ ਗਾਵਾ।
ਸੂਹੀ ਮਹੱਲਾ ਪੰਜਵਾ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ।
ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ।
ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਣਾ ਚੀਤ ਨ ਆਵੈ।
ਮਰਣਾ ਚੀਤ ਨਾ ਆਵੈ।
ਮੇਰੇ RAM ਰਾਏ ਤੂੰ ਸੰਤਾਂ ਕਾ ਸੰਤ ਤੇਰੇ।
ਤੂੰ ਸੰਤਾ ਕਾ ਸੰਤ ਤੇਰੇ।
ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ।
ਹਾਂਜੀ, ਜਾਮ ਪਦ ਤੇ ਯਮਕ ਲਾ ਦੇਣੀ ਹੈ, ਨਾਹੀ ਪਦ ਤੇ ਵਿਸਰਾਮ ਹੈ। ਤੇਰੇ ਸੇਵਕ ਕਉ ਭਉ ਕਿਛ ਨਾਹੀ, ਸੇਵਕ ਤੇ ਦੋਵੇਂ ਕੱਕੇ ਸ਼ੁੱਧ ਬੋਲਨੇ ਆ। ਸੇਵਕ ਕਉ ਜਮ ਨਹੀਂ ਆਵੈ ਨੇਰੇ।
ਰਹਾਉ। ਜੋ ਤੇਰਾ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਜੋ ਤੇਰਾ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਤੇਰੀ ਬਖਸ਼ ਨਾ ਮੇਟੈ ਕੋਈ, ਸਤਿਗੁਰ ਕਾ ਦਿਲਾਸਾ। ਨਾਮ ਧਿਆਇਨ ਸੁਖ ਫਲ ਪਾਇਨ, ਆਠ ਪਹਿਰ ਆਰਾਧੈ, ਤੇਰੀ ਸਰਣ ਤੇਰਾ ਭਰ ਵਾਸੈ। ਪੰਚ ਦੁਸ਼ਟ ਲੈ ਸਾਧੈ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਜਿਨ ਕਲ ਰਾਖੀ ਮੇਰੀ।
ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਾਲ ਰਾਖੀ ਮੇਰੀ।
ਸੂਹੀ ਮਹੱਲਾ ਪੰਜਵਾ। ਸਗਲ ਤਿਆਗ ਗੁਰ ਸਰਣੀ ਆਇਆ, ਰਾਖੋ ਰਾਖਣ ਹਾਰੇ।
ਰਾਖੋ ਨਹੀਂ ਕਹਿ ਦੇਣਾ, ਹਾਹਾ ਵੀ ਹੈਗਾ ਨਾਲ।
ਰਾਖੋ।
ਰਾਖੋ ਰਾਖਨ ਹਾਰੇ।
ਰਾਖੋ ਰਾਖਣ ਹਾਰੇ, ਜਿਤ ਤੂੰ ਲਾਵਹਿ ਤਿਤ ਹਮ ਲਾਗਹਿ।
ਜਿੱਥੇ ਜਿੱਤਣ ਦਾ ਵਾਚਕ ਹੋਵੇ ਉੱਥੇ ਕੱਸ ਕੇ ਹੁੰਦਾ ਹੈ। ਇੱਥੇ ਪੋਲਾ ਹੈ, ਜੇਤ ਤੂੰ ਲਾਵਹਿ ਤੇਤ ਹਮ ਲਾਗਹਿ।
ਜਿਤ ਤੂੰ ਲਾਵਹਿ ਤਿਤ ਹਮ ਲਾਗਹਿ, ਕਿਆ ਇਹ ਜੰਤ ਵਿਚਾਰੇ ਮੇਰੇ RAM ਜੀ।
ਇਹ ਨਹੀਂ ਕਹਿਣਾ, ਇਹ ਤਾਂ ਤਾਂ ਹੋਊਗਾ ਈੜੀ ਸਿਆਰੀ ਹਾਹਾ ਇਹ। ਜੇ ਇਹ ਕਹਤਾ ਈੜੀ ਲਾ ਹਾਹੇ ਲਾ ਇਹ, ਈੜੀ ਲਾ ਹਾਹੇ ਸਿਆਰੀ ਇਹ, ਇਸ ਤਰ੍ਹਾਂ ਬੋਲਣਾ।
ਕਿਆ ਇਹ ਜੰਤ ਵਿਚਾਰੇ ਮੇਰੇ RAM ਜੀ, ਤੂੰ ਪ੍ਰਭ ਅੰਤਰ ਜਾਮੀ। ਕਰ ਕਿਰਪਾ ਗੁਰਦੇਵ ਦਇਆਲਾ, ਗੁਣ ਗਾਵਾ ਨਿਤ ਸੁਆਮੀ।
ਗੁਣ ਗਾਵਾ ਨਿਤ ਸੁਆਮੀ।
ਰਹਾਉ। ਆਠ ਪਹਿਰ ਪ੍ਰਭ ਆਪਣਾ ਧਿਆਈਐ, ਗੁਰ ਪ੍ਰਸਾਦ ਭਉ ਤਰੀਐ।
ਹਾਂਜੀ, ਗੁਰ ਪ੍ਰਸਾਦ ਭਉ ਤਰੀਐ।
ਆਪ ਤਿਆਗ ਹੋਈਐ ਸਭ ਰੇਣਾ, ਜੀਵਤਿਆ ਇਉ ਮਰੀਐ। ਸਫਲ ਜਨਮ ਤਿਸ ਕਾ ਜਗ ਭੀਤਰ, ਸਾਧ ਸੰਗ ਨਾਉ ਜਾਪੇ।
ਸਾਧ ਸੰਗ ਨਾਉ ਜਾਪੇ, ਨਨ- ਊੜਾ ਬੰਦ ਮੂੰਹ ਵਾਲਾ ਹੈ।
ਸਾਧ ਸੰਗ ਨਾਉ ਜਾਪੇ, ਸਗਲ ਮਨੋਰਥ ਤਿਸ ਕੇ ਪੂਰਨ, ਜਿਸ ਦਇਆ ਕਰੇ ਪ੍ਰਭ ਆਪੇ। ਦੀਨ ਦਿਆਲ ਕਿਰਪਾਲ ਪ੍ਰਭ ਸੁਆਮੀ, ਤੇਰੀ ਸਰਣ ਦਇਆਲਾ। ਕਰ ਕਿਰਪਾ ਆਪਣਾ ਨਾਮ ਦੀਜੈ, ਨਾਨਕ ਸਾਧ ਰਵਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।